948 ਨੰਬਰ ਪਰਚੀ। ਛੋਟੇ ਬੱਚੇ ਜਿਹੜੇ ਪਹਿਲਾਂ ਰਿੰਗ ਸਮਾਪਤ ਕਰੇ ਆਪਾਂ। ਸੱਤਵਾਂ ਨੰਬਰ। ਨਹੀਂ ਜੀ, ਆਪਾਂ ਇਹਨੂੰ ਸੱਦਣਾ। 948 ਨੰਬਰ। ਇਹ ਸਾਰਿਆਂ ਨੂੰ ਪਤਾ ਵੀ ਸਾਡੇ ਬੱਚੇ ਨੰਬਰ 'ਚ ਨੇ। ਕੋਈ ਨਹੀਂ, ਪਰਲੇ ਪਾਸਿਓਂ ਆ ਗਏ ਬਈ 4 ਫੁੱਟੀ। ਸਰਪੰਚ ਸਾਹਿਬ ਜੀ, ਆਓ ਅੱਗੇ ਇੱਧਰ। ਮੈਂਬਰ ਸਾਹਿਬ ਆ ਜਾਓ ਉਰੇ। ਇੱਥੇ ਖੜਾ ਕੇ ਫੋਟੋ ਕਰ ਲਓ। ਵੀਰੇ, ਨਾਂ ਪਿੰਡ ਦੱਸੀਂ ਕਰ ਮੈਨੂੰ, ਪਿੰਡ ਦੱਸਿਓ। ਨਾਂ ਪੱਪਾ ਸਿੰਘ ਗਿੱਲ, ਬਠਿੰਡੇ ਜ਼ਿਲ੍ਹੇ ਤੋਂ ਆਏ ਨੇ ਜੀ। ਵੀਰੇ, ਸਿੱਧਾ ਜਾਓ ਉਧਰ ਨੂੰ। ਬਠਿੰਡੇ ਜ਼ਿਲ੍ਹੇ ਤੋਂ ਆਏ ਨੇ, ਵਧਾਈ ਇਹਨਾਂ ਨੂੰ ਬਹੁਤ ਬਹੁਤ। ਪੰਜਵੇਂ ਨੰਬਰ ਤੇ ਪੱਖਾ ਚੱਕੋ ਜੀ।
ਮੁੰਡੇ ਨੂੰ ਉੱਤੇ ਚੱਕ ਲਓ, ਕੁੜਤੇ ਚਾਦਰਾ ਜੀ।
ਇਹ ਮੁੰਡਾ ਫੜ ਕੇ ਲਿਆਂਦਾ, ਇਹਦਾ ਨਹੀਂ ਹੈਗਾ।
ਇਹ ਛੇਵਾਂ ਨੰਬਰ ਹੈ ਜੀ। ਛੇਵਾਂ ਤੁਹਾਡਾ ਹੈਗਾ? ਪੰਜਵਾਂ। ਅੱਛਾ, ਪੰਜਵਾਂ।
ਸਰਪੰਚ ਸਾਹਿਬ ਜੀ, ਪੱਖਾ ਦਿਓ। ਆ ਬਈ ਆ ਗਿਆ।
ਚਲੋ ਪਹਿਲਾਂ ਆ ਗਿਆ ਕੋਈ।
ਚਾਦਰੇ ਵਾਲਾ ਮੁੰਡਾ ਜਿੱਤ ਗਿਆ ਬਈ ਪੱਖਾ।
ਪੰਜਵਾਂ, ਪੰਜਵਾਂ
ਪੰਜਵਾਂ ਨੰਬਰ।
ਪੰਜਵਾਂ, ਪੰਜਵਾਂ।
626 ਨੰਬਰ ਹੈ ਜੀ। ਹਾਂਜੀ, ਪੰਜਵਾਂ ਨੰਬਰ, ਛੇਵੇਂ ਵਾਲਾ ਤਾਂ ਆਇਆ ਹੀ ਨਹੀਂ।
ਛੇਵਾਂ ਸੀਗਾ ਜੀ, ਆ ਗਿਆ।
ਮੁੱਲਾਂਪੁਰ ਦਾ ਵਾ ਬੱਚਾ ਆ ਜਿਹੜਾ ਬੱਕਰਾ ਜਿੱਤਿਆ। ਤੁਹਾਨੂੰ ਦੱਸ ਵੀ ਦਈਏ, ਇਹ ਸਾਡੇ ਵੀਰ ਨੇ ਬਾਹਰੋਂ ਆ ਕੇ ਬੱਕਰੀਆਂ ਰੱਖੀਆਂ। ਇਹ ਵਧਾਈ ਦੇ ਪਾਤਰ ਨੇ ਇਹਨਾਂ ਦਾ ਬੇਮਣਾ। ਹਾਂਜੀ, ਪੱਖਾ, ਪੱਖਾ, ਪੱਖਾ ਫੜੋ। ਕੋਈ ਨਹੀਂ, ਕੋਈ ਨਹੀਂ, ਇੱਧਰ ਨੂੰ ਆ ਜਾਓ। ਤੁਸੀਂ ਰਾਜੂ ਧੱਕੀ ਆਉਂਦੇ ਹੋ, ਮੈਂ ਪ੍ਰਬੰਧਕਾਂ ਨੂੰ ਮੂਹਰੇ ਕਰਦਾ, ਤੁਸੀਂ ਦੱਸੋ ਹੋ ਤੋਂ ਮੋਟਰਸਾਈਕਲ ਤੋਂ ਇੱਥੇ ਲਿਆਏ। ਯਾਰ, ਇੱਕ ਨਾ ਕਰੋ ਤੁਸੀਂ।
ਬਾਈ, ਦੇਖਿਓ ਇੱਧਰ।
ਬਹੁਤ ਬਹੁਤ ਧੰਨਵਾਦ ਜੀ। ਹੁਣ ਪੱਖਾ ਚੱਕੋ। 926, 926 ਨੰਬਰ ਪਰਚੀ, 926 ਨੰਬਰ ਪਰਚੀ, ਚੌਥਾ ਨੰਬਰ। ਉੱਥੇ ਚੱਲੋ ਵੀਰੇ। ਤੇ ਦਾਖੇ ਦਾ ਜੀ, ਇਹ ਹੀਰੇ ਦਾਖੇ ਦਾ ਬੱਚਾ ਜੀ। ਵਧਾਈ ਆ ਵੀ ਦਾਖੇ ਵਾਲਿਆ। ਬਹੁਤ ਬਹੁਤ ਵਧਾਈਆਂ। ਤਾੜੀ ਕੱਲੇ ਹੀਰੇ ਨੇ ਮਾਰੀ ਆ।
ਬਾਈ, ਵੇਖੀਂ।
ਚਲ ਕੋਈ ਨਹੀਂ। ਆ ਜਾਓ ਜੀ, ਆ ਜਾਓ, ਤੀਜੇ ਨੰਬਰ ਵਾਲੇ ਤਿਆਰ ਰਹੋ। ਫੜਾਓ ਜੀ। ਭਲਵਾਨ ਜੀ, ਮੱਖਣ ਜੀ, ਦਿਓ ਇਨਾਮ। ਇਸ ਤੋਂ ਅਗਲਾ ਇਨਾਮ ਸ਼ਿੰਗਾਰ ਬਾਬਾ, ਅੱਗੇ ਆ ਜਾਓ ਵਿਚਾਲੇ। ਸਰਪੰਚ ਸਾਹਿਬ ਦੇ ਨਾਲ ਖੜਨਾ ਤੁਸੀਂ। ਸੋਨੂ ਜੀ, ਮੈਂਬਰ ਸਾਹਿਬ ਕਿੱਧਰ ਚਲੇ ਗਏ?
ਬਾਈ, ਤਾਂ ਹੀ ਰੱਖ, ਚੱਕ ਹੀ ਰੱਖ।
ਮਹਾਰਾਜ ਜੀ, ਬਹੁਤ ਬਹੁਤ ਧੰਨਵਾਦ। ਵੀਰੇ, ਨਾਂ ਦੱਸਿਓ ਪਰਚੀ ਵਾਲੇ ਦਾ।
ਉਹ ਨਾਲ ਆ ਜੂਗੀ, ਨਹੀਂ ਤਾਂ ਨੀਵੇਂ।
ਸੋਨੂ ਗੋਟ ਫਾਰਮ ਪਸੌੜ ਤੋਂ, ਪਰਚੀ ਨੰਬਰ 997। ਬਹੁਤ ਬਹੁਤ ਮੁਬਾਰਕਾਂ ਜੀ, ਤੀਜਾ ਨੰਬਰ।
ਇੱਧਰ ਦੇਖਿਓ, ਉੱਥੇ ਹੀ ਹੋ ਜਾਓ, ਉੱਥੇ ਹੀ, ਉੱਥੇ ਹੀ।
ਦੂਜਾ ਨੰਬਰ ਆ ਜੀ ਪ੍ਰਾਪਤ ਕੀਤਾ 654 ਨੰਬਰ ਪਰਚੀ। ਓਏ ਰੁਕ ਜਾ ਵੀਰੇ, LCD ਲਿਆ। ਉੱਥੇ ਫਾਰਮ 'ਚ ਲਾਉਣਗੇ, ਪਾਲੀ ਦੇਖਿਆ ਕਰਨਗੇ। 32 ਇੰਚੀ LCD, ਦੂਜਾ ਨੰਬਰ 654 ਨੰਬਰ ਪਰਚੀ। ਲਓ ਜੀ ਸਰਪੰਚ ਸਾਹਿਬ ਜੀ, ਅੱਗੇ ਨੂੰ ਹੋ ਜਾਓ ਭਾਈ। ਹਾਂ, ਬਹੁਤ ਬਹੁਤ ਮੁਬਾਰਕਾਂ।
ਇੱਧਰ ਦੇਖਿਓ।
ਪਹਿਲਾ ਨੰਬਰ ਆ ਜੀ 953 ਨੰਬਰ ਪਰਚੀ।
ਓਕੇ ਜੀ।
ਯਾਰ ਕੀ ਸੇਵਾ ਬੱਕਰਾ ਮੁਕਾਬਲੇ 'ਚ ਪਾਊ? ਇੰਸਟਾਗ੍ਰਾਮ ਤੇ ਅਸੀਂ ਜਵਾਬ ਦਿੱਤਾ ਵੀ ਨਹੀਂ ਪਾਉਣਾ। ਅੱਠ ਮੇਲੇ ਜਿੱਤ ਲਏ ਯਾਰ, ਬਹੁਤ ਆ, ਕੋਈ ਹੋਰ ਵੀ ਜਿੱਤੇ।
ਮਹਾਰਾਜ ਪਿੰਡਾ ਮਹਾਰਾਜ।
ਕੋਈ ਚੈਂਪੀਅਨ ਬਣੇ। ਵੀਰੇ, ਪਰਚੀ ਦੇਤੀ।
ਚੈਨਾ ਮਹਾਰਾਜ।
LCD ਲਿਆ ਬਾਈ, ਇਨਾਮ ਦੇਣੇ ਨਹੀਂ ਇਹਨਾਂ ਨੂੰ। ਹਾਂਜੀ, ਤੂੰ ਵੀ ਖੜ ਜਾ ਭਰਾਵਾ, ਸੇਵਾ ਕਰੀ ਜਾਂਦਾ, ਬਰਾਬਰ ਖੜ, ਫੋਟੋ ਕਰਾ। ਸਰਪੰਚ ਸਾਹਿਬ ਜੀ ਮੂਹਰੇ ਨੂੰ ਮੱਖਣ ਮਾੜਾ ਜਾ। ਹਾਂ, ਦਿਓ ਸਾਈਨ, ਹੱਥ ਪਾਓ ਨਾ। ਨਾਮ ਕੀ ਆ ਵੀਰੇ? ਚੈਨਾ ਸਿੰਘ, ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ। ਵਾਹ ਬਈ ਵਾਹ, ਬਠਿੰਡੇ ਵਾਲਿਓ, ਤਾੜੀ ਮਾਰ ਦਿਓ ਜੇ ਮੇਲਾ ਵਧੀਆ ਲੱਗਦਾ, ਜੱਜਮੈਂਟ ਚੰਗੀ ਲੱਗਦੀ ਆ।